ਸਤਿ ਸ੍ਰੀ ਅਕਾਲ ਹੈ ਜੀ ਸਾਰਿਆਂ ਨੂੰ। ਤੇ ਆਪਾਂ ਅੱਜ Gurudwara Singh Sabha ਤੇ ਆ ਜਾਓ, ਤੁਹਾਨੂੰ ਵੀ ਆਪਾਂ ਨਾਲੇ ਮੱਥਾ ਟੇਕੀਏ ਤਾਂ ਨਾਲੇ ਗੁਰਦੁਆਰਾ ਸਾਹਿਬ ਦਿਖਾਉਂਦੇ ਤੁਹਾਨੂੰ, ਨਾਲੇ ਤੁਹਾਨੂੰ ਦਰਸ਼ਨ ਕਰਾਉਂਦੇ ਆ। ਤੇ ਇਹ ਗੁਰਦੁਆਰਾ ਜੀ ਸਿੰਘ ਸਭਾ, ਤੇ ਆਪਾਂ ਹੁਣ ਚੱਲੀਏ ਅੰਦਰ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਬਹੁਤ ਹੀ ਸੋਹਣਾ ਗੁਰਦੁਆਰਾ ਜੀ, ਬਹੁਤ ਹੀ ਸੋਹਣਾ ਗੁਰਦੁਆਰਾ ਜੀ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਤੇ ਆਪਾਂ ਹੁਣ ਆ ਗਏ ਅੰਦਰ, ਤੇ ਸਾਹਮਣੇ ਮਹਾਰਾਜ ਦੀ ਬੀੜ ਆ ਜੀ ਤੇ ਗੁਰੂ ਗ੍ਰੰਥ ਸਾਹਿਬ ਜੀ। ਤੇ ਆਜੋ ਸਾਰੇ ਆਪਾਂ ਮੱਥਾ ਟੇਕੀਏ ਪਹਿਲਾਂ ਗੁਰੂ ਗ੍ਰੰਥ ਸਾਹਿਬ ਜੀ ਨੂੰ, ਠੀਕ ਹੈ ਜੀ। ਫਿਰ ਤੁਹਾਨੂੰ ਸਾਰਾ ਹੀ ਹਾਲ ਘੁੰਮ ਕੇ ਤਾਂ ਆਪਾਂ ਜ਼ਰੂਰ ਦਿਖਾ ਲਾਂਗੇ। ਤੇ ਪਹਿਲਾਂ ਆਪਾਂ ਮੱਥਾ ਟੇਕਦੇ ਹਾਂ, ਤੁਸੀਂ ਵੀ ਟੇਕੋ ਮੱਥਾ ਸਾਰੇ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਬਹੁਤ ਹੀ ਬੜਾ ਹਾਲ ਆ ਜੀ ਅੰਦਰ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਤੇ ਆ ਜਾਓ ਤੁਸੀਂ ਵੀ ਦਰਸ਼ਨ ਕਰ ਲਓ, ਨਾਲੇ ਮੱਥਾ ਟੇਕ ਲਿਓ ਤੇ ਵੀਡੀਓ ਜ਼ਰੂਰ ਦੇਖਿਓ ਹੈ ਨਾ ਸਾਰੇ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਤੇ ਅੰਦਰੋਂ ਤਾਂ ਬਿਲਕੁਲ ਬਹੁਤ ਹੀ ਸੋਹਣਾ ਆ, ਬਿਲਕੁਲ ਸ਼ਾਂਤ ਹੈ ਜਿੱਦਾਂ ਆਪਾਂ ਨਾ। ਵਾਹਿਗੁਰੂ ਜੀ, ਵਾਹਿਗੁਰੂ ਜੀ। ਪੂਰਾ ਸਕੂਨ ਆਉਂਦਾ ਗੁਰਦੁਆਰਾ ਸਾਹਿਬ ਅੰਦਰ ਆ ਕੇ, ਬਿਲਕੁਲ ਸ਼ਾਂਤੀ ਅੰਦਰ। ਵਾਹਿਗੁਰੂ ਜੀ, ਵਾਹਿਗੁਰੂ ਜੀ। ਤੇ ਬਾਕੀ ਜਦ ਮੇਲਾ ਹੁੰਦਾ ਹੁਣ ਆਪਣੇ ਗੁਰਪੁਰਬ ਗੁਰੂ ਨਾਨਕ ਜੀ ਦਾ ਲੰਘ ਕੇ ਗਿਆ, ਤੇ ਉਸ ਟਾਈਮ ਤਾਂ ਬਹੁਤ ਰਸ਼ ਹੁੰਦਾ ਹੈ, ਤੇ ਉਸ ਟਾਈਮ ਬਹੁਤ ਜ਼ਿਆਦਾ ਰਸ਼ ਸੀਗਾ ਇੱਥੇ। ਤੇ ਚਲੋ ਆਪਾਂ ਹੁਣ ਥੋੜ੍ਹਾ ਚਿਰ ਬਹਿ ਜਾਂਦੇ ਹਾਂ ਤੇ ਬਹਿ ਕੇ ਅਰਦਾਸ ਕਰਦੇ ਹਾਂ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਫਿਰ ਆਪਾਂ ਤੁਹਾਨੂੰ ਸਾਰਾ ਘੁੰਮ ਕੇ ਬਾਹਰੋਂ ਪੂਰਾ ਦਿਖਾਲਦੇ ਹਾਂ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਤੇ ਇਸ ਟਾਈਮ ਬਿਲਕੁਲ ਅੰਦਰ ਖਾਲੀ ਆ ਤੇ ਦੋ ਚਾਰ ਜਣੇ ਬੈਠੇ ਅੰਦਰ। ਤੇ ਜਿਸ ਟਾਈਮ ਮੇਲਾ ਹੁੰਦਾ ਜੀ ਉਸ ਟਾਈਮ ਬਹੁਤ ਹੀ ਰਸ਼ ਹੁੰਦਾ ਇੱਥੇ, ਉਸ ਟਾਈਮ ਤਾਂ ਬਹੁਤ ਜ਼ਿਆਦਾ ਰਸ਼ ਹੁੰਦਾ। ਤੇ ਹਾਲ ਵੀ ਬਹੁਤ ਵੱਡਾ ਆ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਪਰ ਵੀਡੀਓ ਦੇਖ ਕੇ ਵਾਹਿਗੁਰੂ ਦੇ ਕਮੈਂਟ ਜ਼ਰੂਰ ਕਰਿਓ ਜੀ, ਤੇ ਜ਼ਰੂਰ ਵੀਡੀਓ ਦੇਖਿਓ ਤੇ ਵਾਹਿਗੁਰੂ ਜੀ ਦੇ ਕਮੈਂਟ ਨਾਲ ਨਾਲ ਕਮੈਂਟ ਵੀ ਕਰ ਦਿਓ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਤੇ ਆਪਾਂ ਤੁਹਾਨੂੰ ਸਾਰਾ ਘੁੰਮ ਕੇ ਹੈ ਨਾ ਆਪਾਂ ਦਿਖਾਲਦੇ ਹਾਂ, ਤੇ ਆਪਾਂ ਲੰਗਰ ਹਾਲ ਵੀ ਦਿਖਾ ਲਾਂਗੇ ਤੇ ਬਾਕੀ ਗੁਰਦੁਆਰੇ ਦੀ ਰਸੋਈ ਵੀ ਦਿਖਾ ਲਾਂਗੇ ਜੀ ਗੁਰੂ ਘਰ ਦੀ। ਤੇ ਅੰਦਰ ਇੱਥੇ ਆਪਣੇ ਚੈਰੀਟੇਬਲ ਹੋਸਪਿਟਲ ਵੀ ਆ, ਦਵਾਈਆਂ ਦੁਈਆਂ ਵੀ ਗੁਰਦੁਆਰੇ 'ਚੋਂ ਦਿੰਦੇ ਆ ਇੱਥੇ, ਤੇ ਫ੍ਰੀ ਸੇਵਾ ਆ ਉਹ ਵੀ, ਚੈਰੀਟੇਬਲ ਹੋਸਪਿਟਲ ਆ। ਤੇ ਚਲੋ ਪ੍ਰਸ਼ਾਦ ਲੈ ਕੇ ਹੁਣ ਆਪਾਂ ਬਾਹਰ ਨੂੰ ਚੱਲਦੇ ਹਾਂ। ਹੁਣ ਅਸੀਂ ਆਹ ਬਾਹਰ ਆ ਗਏ ਤੇ ਬਹੁਤ ਹੀ ਬੜੀ ਇਮਾਰਤ ਆ ਜੀ, ਤੇ ਵਿੱਚੇ ਹੀ ਆਪਣੇ ਦਵਾਈਆਂ ਦੁਈਆਂ ਵੀ ਦਿੰਦੇ ਆ ਇੱਥੇ। ਤੇ ਤੇ ਆਪਾਂ ਹੁਣ ਤੁਹਾਨੂੰ ਨਾ ਆਪਾਂ ਲੰਗਰ ਹਾਲ ਵੱਲ ਲੈ ਕੇ ਜਾਂਦੇ ਹਾਂ। ਤੇ ਹੁਣ ਤਾਂ ਲੰਗਰ ਚੱਲਦਾ ਨਹੀਂ ਹੋਣਾ ਕਿਉਂਕਿ ਉਸ ਟਾਈਮ ਤਾਂ ਸਵੇਰਾ ਸਵੇਰਾ ਇਸ ਟਾਈਮ। ਤੇ ਬਾਕੀ ਚੌਵੀ ਘੰਟੇ ਲੰਗਰ ਉਹਦਾ ਇੱਥੇ ਚੱਲਦਾ ਆ, ਤੇ ਜਦ ਮਰਜ਼ੀ ਆਓ ਲੰਗਰ ਦੀ ਸੇਵਾ ਚੱਲਦੀ ਆ ਹਰ ਟਾਈਮ। ਤੁਹਾਨੂੰ ਪਤਾ ਹੀ ਆ ਗੁਰੂ ਘਰ ਤੇ ਲੰਗਰ ਤਾਂ ਹਰੇਕ ਜਗ੍ਹਾ 'ਤੇ ਹੁੰਦਾ ਆ, ਚਾਹੇ ਗੁਰੂ ਘਰ ਜਿੱਥੇ ਵੀ ਆ, ਤੇ ਜਿੱਥੇ ਵੀ ਗੁਰੂ ਘਰ ਆ ਲੰਗਰ ਉੱਥੇ ਚੱਲਦਾ ਹੀ ਆ ਬਾਬੇ ਨਾਨਕ ਦਾ। ਤੇ ਤੇਰਾਂ ਰੁਪਏ ਦਾ ਵਿਆਜ ਆ, ਹਰੇਕ ਜਗ੍ਹਾ ਲੰਗਰ ਚੱਲਦਾ ਆ ਬਾਬਾ ਜੀ ਦੇ। ਤੇ ਇੱਧਰ ਹੁਣ ਆਪਾਂ ਤੁਹਾਨੂੰ ਪਹਿਲਾਂ ਗੁਰੂ ਦੀ ਰਸੋਈ ਲੈ ਕੇ ਚੱਲਦੇ ਹਾਂ, ਤੇ ਜਿੱਥੇ ਲੰਗਰ ਪ ਪੱਕਦਾ ਆ, ਸਾਹਮਣੇ ਬਰਤਨ ਪਏ ਆ ਜੀ, ਤੇ ਆ ਸੇਵਾ ਕਰ ਰਹੇ ਆ। ਤੇ ਸਾਹਮਣੇ ਰਸੋਈ ਰਸੋਈ ਘਰ ਆ ਜੀ ਗੁਰੂ ਘਰ ਦਾ। ਤੇ ਕੋਈ ਨਹੀਂ, ਆਪਾਂ ਤੁਹਾਨੂੰ ਜ਼ਰੂਰ ਲੈ ਕੇ ਜਾਂਦੇ ਹਾਂ ਅੰਦਰ, ਅੰਦਰ ਵੀ ਦਿਖਾ ਲਾਂਗੇ ਤੁਹਾਨੂੰ ਸਾਰਾ। ਜਾਣੀ ਕਿ ਇਮਾਰਤ ਥੱਲੇ ਉੱਪਰ, ਥੱਲੇ ਜਿੱਦਾਂ ਲੰਗਰ ਹਾਲ ਆ ਜੀ, ਠੀਕ ਆ ਜੀ, ਜਿੱਦਾਂ ਭੋ ਭੋਰੇ ਦੇ ਥੱਲੇ ਲੰਗਰ ਹਾਲ ਬਣਾਇਆ ਵਾ ਤੇ ਉੱਪਰ ਗੁਰਦੁਆਰਾ ਸਾਹਿਬ ਆ। ਤੇ ਬਹੁਤ ਹੀ ਸੋਹਣਾ ਜਾਣੀ ਕਿ ਬਹੁਤ ਹੀ ਸੋਹਣਾ ਆ। ਤੇ ਜਿਸ ਵੀ ਭਰਾ ਭੈਣ ਵੀਰ ਨੇ ਆਉਣਾ ਤਾਂ ਨਾ, ਤੇ ਆਪਣੇ ਚੰਡੀਗੜ੍ਹ ਰੋਡ 'ਤੇ ਨਵਾਂ ਸ਼ਹਿਰ Gurudwara Singh Sabha, ਤੇ ਆਓ ਤੇ ਆ ਕੇ ਜ਼ਰੂਰ ਦੇਖਿਓ ਤੇ ਜ਼ਰੂਰ ਮੱਥਾ ਟੇਕਿਓ ਆ ਕੇ, ਤੇ ਜ਼ਰੂਰ ਦਰਸ਼ਨ ਕਰਿਓ ਗੁਰੂ ਘਰ ਦੇ। ਵਾਹਿਗੁਰੂ ਜੀ, ਵਾਹਿਗੁਰੂ ਜੀ। ਤੇ ਚਲੋ ਆਪਾਂ ਹੁਣ ਤੁਹਾਨੂੰ ਅੰਦਰ ਦਿਖਾਲਦੇ ਹਾਂ। ਇਹ ਰਸੋਈ ਘਰ ਆ ਜੀ ਗੁਰੂ ਘਰ ਦੀ, ਤੇ ਇੱਥੇ ਹੀ ਪ੍ਰਸ਼ਾਦਾ ਲੰਗਰ ਤਿਆਰ ਹੁੰਦਾ ਆ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਇਹ ਬਾਬਾ ਨਾਨਕ ਜੀ ਦਾ ਵਿਆਜ ਚੱਲ ਰਿਹਾ ਜੀ ਇਹ ਤਾਂ, ਤੇ ਬਾਬਾ ਨਾਨਕ ਜੀ ਦਾ ਵਿਆਜ ਹੀ ਚੱਲੀ ਜਾਣਾ ਸਾਰੀ ਦੁਨੀਆ ਦੇ ਵਿੱਚ। ਤੇ ਇਹ ਆਪਾਂ ਹੁਣ ਲੰਗਰ ਹਾਲ ਥੱਲੇ ਆ ਜੀ ਇਹ ਬਿਲਕੁਲ, ਤੇ ਬਿਲਕੁਲ ਥੱਲੇ ਜਿੱਦਾਂ ਪ- ਭੌਰਾ ਨਹੀਂ ਕਹਿੰਦੇ ਉੱਦਾਂ ਬਣਾਇਆ ਵਾ ਹੁੰਦਾ ਥੱਲੇ, ਤੇ ਥੱਲੇ ਬਣਿਆ ਲੰਗਰ ਹਾਲ।
ਬਹੁਤ ਹੀ ਸੋਹਣਾ ਲੰਗਰ ਹਾਲ ਆ ਜੀ। ਤੇ ਇਸ ਟਾਈਮ ਖਾਲੀ ਆ ਕਿਉਂਕਿ ਮੇਲੇ 'ਚ ਜਦ ਮੋਹਰੇ ਗੁਰਪੁਰਬ ਦਾ ਫਿਰ ਬਹੁਤ ਰਸ਼ ਹੁੰਦਾ ਆ। ਤੇ ਬਾਕੀ ਤਾਂ ਹੁਣ ਤਾਂ ਜੇ ਕਿਸੇ ਨੂੰ ਲੰਗਰ ਪਾਣੀ ਛਕਾਉਣਾ ਹੈ ਤੇ ਉੱਪਰ ਜਗ੍ਹਾ ਆ, ਤੇ ਜਦ ਜ਼ਿਆਦਾ ਰਸ਼ ਹੁੰਦਾ ਹੈ ਮੇਲੇ 'ਚ ਕੋਈ ਪ੍ਰੋਗਰਾਮ 'ਚ ਤੇ ਫੇਰ ਥੱਲੇ। ਤੇ ਆਪਾਂ ਬਾਕੀ ਆਹ ਬਾਬਾ ਜੀ ਉਹਨਾਂ ਦੀਆਂ ਤਸਵੀਰਾਂ ਲੱਗੀਆਂ ਆ ਜੀ, ਤੇ ਤੁਸੀਂ ਵੀ ਦੇਖੋ, ਬਹੁਤ ਹੀ ਸੋਹਣਾ ਆ ਜੀ ਲੰਗਰ ਹਾਲ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਤੇ ਸਾਹਮਣੇ ਵੀ ਤਸਵੀਰਾਂ ਲੱਗੀਆਂ ਜੀ ਬਾਬਾ ਜੀ ਦੀ ਉਹਨਾਂ ਦੀਆਂ। ਤੇ ਥੱਲੇ ਠੰਡ ਵਾ ਥੋੜ੍ਹਾ ਜਿਹਾ, ਜਿੱਦਾਂ ਨਾ ਇਹ ਬਿਲਕੁਲ ਠੰਡਾ ਆ ਥੱਲੇ, ਗਰਮੀਆਂ ਨੂੰ ਠੀਕ ਆ, ਤਾਂ ਪੱਖੇ ਦੀ ਵੀ ਗਰਮੀਆਂ ਨੂੰ ਲੋੜ ਨਹੀਂ ਆ। ਤੇ ਤੁਹਾਨੂੰ ਪਤਾ ਹੀ ਆ ਥੱਲੇ ਥੱਲੇ ਭੋਰੇ ਦੇ ਥੱਲੇ ਠੰਡ ਥੋੜ੍ਹਾ ਜਿਹਾ ਠੰਡਾ ਹੀ ਹੁੰਦਾ ਆ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਤੇ ਚਲੋ ਹੁਣ ਆਪਾਂ ਉੱਪਰ ਨੂੰ ਚੱਲਦੇ ਹਾਂ ਤੇ ਫਿਰ ਉੱਪਰ ਜਾ ਕੇ ਤੁਹਾਨੂੰ ਇੱਕ ਵਾਰੀ ਫੇਰ ਜ਼ਰੂਰ ਦਿਖਾਲਦੇ ਹਾਂ। ਤੇ ਬਾਕੀ ਵੀਡੀਓ ਜ਼ਰੂਰ ਦੇਖਿਓ ਤੇ ਜ਼ਰੂਰ ਵਾਹਿਗੁਰੂ ਜੀ ਦੇ ਕਮੈਂਟ ਜ਼ਰੂਰ ਕਰਿਓ ਵੀਡੀਓ ਦੇਖ ਕੇ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਤੇ ਆਪਾਂ ਹੁਣ ਫੇਰ ਬਾਹਰ ਆ ਗਏ। ਤੇ ਇਸ ਸਾਰੀ ਇਹ ਗੁਰਦੁਆਰਾ ਸਾਹਿਬ ਦੀ ਆ ਜੀ ਇਮਾਰਤ, ਤੇ ਸਾਰੀ ਜਿੱਧਰ ਵੀ ਨਿਗਾਹ ਪੈਂਦੀ ਪੂਰਾ ਗੁਰਦੁਆਰਾ ਸਾਹਿਬ ਹੀ ਆ ਜੀ ਇਹ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਇਹ ਬਰਤਨ ਸਾਰੇ ਧੋ ਧੂ ਕੇ ਰੱਖਿਓ ਆ ਲੰਗਰ ਵਾਸਤੇ। ਤੇ ਬਾਕੀ ਵੀਡੀਓ ਜ਼ਰੂਰ ਦੇਖਿਓ ਹੈ ਨਾ, ਤੇ ਬਾਕੀ ਫੇਰ ਆਪਾਂ ਤੁਹਾਨੂੰ ਜ਼ਰੂਰ ਹੋਰ ਨਵੀਂ ਵੀਡੀਓ ਜ਼ਰੂਰ ਦਿਖਾ ਲਾਂਗੇ। ਤੇ ਬਾਕੀ ਵੀਡੀਓ ਦੇਖ ਕੇ ਵਾਹਿਗੁਰੂ ਜੀ ਦੀ ਜ਼ਰੂਰ ਕਮੈਂਟ ਕਰਿਓ, ਤੇ ਆਪਾਂ ਫਿਰ ਤੁਹਾਨੂੰ ਦਿਖਾ ਲਾਂਗੇ ਹੋਰ ਵੀਡੀਓ ਵੀ। ਤੇ ਨਿਸ਼ਾਨ ਸਾਹਿਬ ਤੇ ਮੱਥਾ ਟੇਕ ਲੈਂਦੇ ਆ। ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਆ ਜੀ, ਤੇ ਜ਼ਰੂਰ ਵੀਡੀਓ ਦੇਖਿਓ ਤੇ ਵਾਹਿਗੁਰੂ ਜੀ ਦੇ ਜ਼ਰੂਰ ਕਮੈਂਟ ਕਰਿਓ, ਵਾਹਿਗੁਰੂ ਜੀ, ਵਾਹਿਗੁਰੂ ਜੀ। ਤੇ ਜ਼ਰੂਰ ਦੇਖਿਓ ਵੀਡੀਓ ਜੀ, ਠੀਕ ਆ ਜੀ, ਸਤਿ ਸ੍ਰੀ ਅਕਾਲ।